ਕੀ ਹੁਣ ਭੱਜਣਗੇ ਮੁੱਖ ਮੰਤਰੀ ਜਾਂ ਫਿਰ ਖੜ੍ਹਨਗੇ? ਕਿਉਂਕਿ ਇੱਕ ਵੱਡਾ ਤੇ ਅਹਿਮ ਬਿਆਨ ਕਿਸਾਨਾਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਦਿੱਤਾ ਗਿਆ ਹੈ। ਖੁੱਲੀ ਚੁਣੌਤੀ, ਸਿੱਧਾ ਚੈਲੰਜ ਕਿਸਾਨਾਂ ਨੂੰ ਕੀਤਾ ਗਿਆ, ਜਿਹੜਾ ਕਿਸਾਨਾਂ ਵੱਲੋਂ ਕਬੂਲ ਵੀ ਕਰ ਲਿਆ ਗਿਆ। ਸੋ ਹੁਣ ਇਹ ਕਹਾਣੀ ਕਿਸ ਪਾਸੇ ਵਧੇਗੀ? ਆਖਰ ਮੁੱਖ ਮੰਤਰੀ ਸਾਹਿਬ ਵੱਲੋਂ ਕਿਸਾਨਾਂ ਨੂੰ ਚੈਲੰਜ ਕਿਸ ਪਾਸੇ ਕੀਤਾ ਗਿਆ ਹੈ, ਕਿਸ ਮਾਮਲੇ ਦੇ ਉੱਪਰ ਚੈਲੰਜ ਕੀਤਾ ਗਿਆ ਹੈ, ਇਹ ਮਾਮਲਾ ਹੁਣ ਕਿਸ ਪਾਸੇ ਵੱਲ ਵਧੇਗਾ? ਕਿ ਇਹ ਜੋ ਚੁਣੌਤੀ ਮੁੱਖ ਮੰਤਰੀ ਸਾਹਿਬ ਵੱਲੋਂ ਦਿੱਤੀ ਗਈ ਹੈ, ਕਿਸਾਨਾਂ ਵੱਲੋਂ ਕਬੂਲ ਕਰ ਲਈ ਗਈ ਹੈ, ਅੱਗੇ ਮਾਹੌਲ ਕੀ ਬਣਨ ਵਾਲਾ? ਖਬਰ ਬੜੀ ਅਹਿਮ ਹੈ ਕਿ ਇਸ ਮਾਮਲੇ ਦੇ ਉੱਪਰ ਕਿਸਾਨਾਂ ਨੂੰ ਹੀ ਚੁਣੌਤੀ CM ਸਾਹਿਬ ਦੇ ਵੱਲੋਂ ਦਿੱਤੀ ਗਈ ਹੈ। ਖਬਰ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਾਂਗੇ ਤੇ ਉਧਰ ਚਰਚਾ ਕਰਾਂਗੇ ਮੁੱਖ ਮੰਤਰੀ ਦੇ ਇੱਕ ਅਹਿਮ ਤੇ ਹੋਰ ਵੱਡੇ ਬਿਆਨ ਦੀ, ਜਿਹੜਾ ਬਿਆਨ ਉਹਨਾਂ ਦੇ ਵੱਲੋਂ ਸ਼੍ਰੀ ਅਕਾਲ ਤਖਤ ਅਤੇ ਐਸਜੀਪੀਸੀ ਦੀ ਰਾਜਨੀਤਿਕ ਵਰਤੋਂ ਦੇ ਉੱਪਰ ਦਿੱਤਾ ਗਿਆ ਹੈ। ਪੂਰੀ ਖਬਰ ਕੀ ਹੈ? ਖਬਰ ਬੜੀ ਅਹਿਮ ਹੈ। ਕਿੰਨੀ ਸੱਚਾਈ ਹੈ ਇਸ ਬਿਆਨ ਦੇ ਵਿੱਚ ਤੇ ਇਸ ਬਿਆਨ ਤੋਂ ਬਾਅਦ ਮਾਮਲਾ ਕਿਸ ਪਾਸੇ ਵੱਲ ਜਾਂਦਾ ਦਿਖਾਈ ਦੇ ਰਿਹਾ, ਗੱਲਬਾਤ ਉਸ ਦੇ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਲੁਧਿਆਣਾ ਦੀ ਜਿਮਨੀ ਚੋਣ ਦੀ, ਕਿਉਂਕਿ ਕੱਲ ਕਾਂਗਰਸ ਅਤੇ ਅਕਾਲੀ ਦਲ ਦੇ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਦੇ ਨੋਮੀਨੇਸ਼ਨ ਦੇ ਸਮੇਂ ਆਪਣੀਆਂ ਤਿਆਰੀਆਂ ਦੀ, ਜਿਮਨੀ ਚੋਣ ਸੰਬੰਧੀ ਤਿਆਰੀਆਂ ਦੀ ਜਿਹੜੀ ਹੈ ਉਹ ਝਲਕ ਦਿਖਾਈ ਸੀ ਕੱਲ ਲੁਧਿਆਣਾ ਦੇ ਵਿੱਚ, ਜਿੱਥੇ ਅੱਜ ਵਾਰੀ ਆਮ ਆਦਮੀ ਪਾਰਟੀ ਦੀ ਹੈ। ਆਮ ਆਦਮੀ ਪਾਰਟੀ ਕਿਸ ਤਰੀਕੇ ਦੇ ਨਾਲ ਅੱਜ ਸ਼ਕਤੀ ਪ੍ਰਦਰਸ਼ਨ ਕਰੇਗੀ, ਕਿੰਨਾ ਸਕਸੈਸਫੁਲ ਰਹੇਗਾ ਤੇ ਕਿਵੇਂ ਦੀਆਂ ਤਿਆਰੀਆਂ ਆਮ ਆਦਮੀ ਪਾਰਟੀ ਦੇ ਇਸ ਮਾਮਲੇ ਵਿੱਚ ਨੇ ਤੇ ਜ਼ਮੀਨੀ ਹਕੀਕਤ ਕੀ ਹੈ, ਆਖਰ ਜਿਮਨੀ ਚੋਣ ਕਿਸ ਪਾਸੇ ਵੱਲ ਝੁਕਦੀ ਨਜ਼ਰ ਆ ਰਹੀ ਹੈ, ਵਿਸਥਾਰ ਦੇ ਉੱਪਰ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ khaber sawer. ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਰ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬਹੁਤ ਬਹੁਤ ਧੰਨਵਾਦ ਜੀ।
ਸਰ, ਕੱਲ ਦਾ ਮਾਹੌਲ ਥੋੜਾ ਜਿਹਾ ਗਰਮ ਹੋ ਚੁੱਕਿਆ ਹੈ, ਕਿਉਂਕਿ ਕੱਲ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਆਪਣੇ ਭਾਸ਼ਣ ਦੇ ਵਿੱਚ ਕਿਸਾਨਾਂ ਨੂੰ ਲੈ ਕੇ ਸਿੱਧੀ ਚੁਣੌਤੀ ਦਿੱਤੀ ਗਈ ਹੈ, ਵੱਡੇ ਇਲਜ਼ਾਮ ਲਗਾ ਦਿੱਤੇ ਗਏ ਨੇ। ਉਹਨਾਂ ਨੇ ਕਿਹਾ ਕਿ ਕਿਸਾਨਾਂ ਦੇ ਵੱਲੋਂ ਜਿਹੜੀਆਂ ਬੜੀਆਂ ਵੱਡੀਆਂ ਪ੍ਰਾਪਰਟੀਆਂ ਬਣਾ ਲਈਆਂ ਗਈਆਂ ਨੇਗੀਆਂ, ਸੋ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਣਾ ਲਈਆਂ ਗਈਆਂ ਨੇ, ਤੇ ਨਾਲ ਹੀ ਨਾਲ ਉਹਨਾਂ ਨੇ ਕਿਹਾ ਕਿ ਕੁਝ ਬੇਤੁਕੀਆਂ ਮੰਗਾਂ ਨੂੰ ਲੈ ਕੇ, ਬੇਤੁਕੇ ਮਸਲਿਆਂ ਨੂੰ ਲੈ ਕੇ ਕਿਸਾਨ ਨੇ ਜਿਹੜੇ ਸੜਕਾਂ ਤੇ ਰੇਲਾਂ ਰੋਕ ਰਹੇ ਨੇਗੇ। ਸੋ ਇਸ ਬਿਆਨ ਤੋਂ ਬਾਅਦ ਕਿਸਾਨ ਜਥੇਬੰਦੀਆਂ ਗਰਮ ਹੋਈਆਂ ਨੇ, ਉਹਨਾਂ ਵੱਲੋਂ ਚੁਣੌਤੀ ਨੂੰ ਕਬੂਲਿਆ ਗਿਆ, ਕਿਉਂਕਿ ਬਹਿਸ ਦੀ ਚੁਣੌਤੀ ਮੁੱਖ ਮੰਤਰੀ ਸਾਹਿਬ ਵੱਲੋਂ ਦਿੱਤੀ ਗਈ ਸੀ। ਕਹਿ ਰਹੇ ਨੇ ਭਾਈ ਤੁਸੀਂ ਸਾਡੇ ਨਾਲ ਬਹਿਸ ਕਰੋ ਕਿਸਾਨੀ ਮੁੱਦਿਆਂ ਦੇ ਉੱਪਰ ਆ ਕੇ। ਬਹਿਸ ਦੀ ਚੁਣੌਤੀ ਕਬੂਲ ਕਰ ਲਈ ਗਈ ਹੈ। ਕਿ ਹੁਣ ਮੁੱਖ ਮੰਤਰੀ ਸਾਹਿਬ ਬਹਿਸ ਲਈ ਖੜ੍ਹਨਗੇ ਜਾਂ ਫਿਰ ਦੌੜ ਜਾਣਗੇ? ਪੂਰਾ ਮਸਲਾ ਕੀ ਹੈ, ਵਿਸਥਾਰ ਨਾਲ ਦੱਸਣਾ ਜਰਾ ਸਾਡੇ ਦਰਸ਼ਕਾਂ ਨੂੰ।
ਲਖਵਿੰਦਰ, ਇਹ ਬੜਾ ਅਜੀਬ ਜਿਹਾ ਲੱਗ ਰਿਹਾ ਕਿ ਜਿਹੜੀਆਂ ਗੱਲਾਂ ਕਦੀ ਪ੍ਰਧਾਨ ਮੰਤਰੀ ਜਾਂ ਦੇਸ਼ ਦੇ ਹੋਮ ਮਿਨਿਸਟਰ ਨੇ ਕਿਸਾਨਾਂ ਨੂੰ ਨਹੀਂ ਕਹੀਆਂ, ਉਹ ਭਗਵੰਤ ਮਾਨ ਹੁਣੀ ਉਹੋ ਜਿਹੀਆਂ ਗੱਲਾਂ ਤੇ ਆ ਚੁੱਕੇ ਆ।
ਉਹਨਾਂ ਨੇ ਕਦੀ ਵੀ ਇਸ ਤਰੀਕੇ ਨਾਲ ਇਹਨਾਂ ਦੇ ਧਰਨੇ ਪ੍ਰਦਰਸ਼ਨ ਤੇ ਜਦੋਂ ਦਿੱਲੀ ਨੂੰ ਘੇਰਿਆ ਹੋਇਆ ਸੀਗਾ 2021 ਦੇ ਵਿੱਚ, ਇਸ ਕਿਸਮ ਦਾ ਹਮਲਾ ਕਰਕੇ ਉੱਥੋਂ ਖਦੇੜਨ ਦੀ ਕੋਸ਼ਿਸ਼ ਨਹੀਂ ਕੀਤੀ, ਜਿਵੇਂ ਕਿਸਾਨਾਂ ਦੇ ਪ੍ਰਦਰਸ਼ਨ ਨੂੰ ਹੁਣ ਡੱਲੇਵਾਲ ਜਾਂ ਜਿਹੜੇ ਹੋਰ ਕਿਸਾਨ ਮਜ਼ਦੂਰ ਯੂਨੀਅਨ ਜਿਹੜੇ ਮਾਝੇ ਵਾਲੇ ਆ, ਪੰਨੂ ਪੰਧੇਰ ਹੋਣਾ ਦੀ ਯੂਨੀਅਨ, ਉਹਨਾਂ ਦੇ ਧੜੇ ਨੂੰ ਇੱਥੋਂ ਉਖੇੜਿਆ ਜਾਂ ਮਤਲਬ ਧੱਕੇ ਨਾਲ ਉਠਾਇਆ ਗਿਆ। ਇੱਥੋਂ ਤੇ ਇੰਝ ਲੱਗਦਾ ਕਿ ਪੰਜਾਬ ਦੇ ਵਿਰੁੱਧ ਜਾਂ ਪੰਜਾਬ ਤੋਂ ਜਿਹੜੇ ਦਿੱਲੀ ਦੇ ਵਿੱਚ ਇੱਕ ਭੈ ਭੀਤ ਰਾਜਨੀਤੀ ਰਹਿੰਦੀ ਆ, ਉੱਥੋਂ ਦੀ ਸੱਤਾ ਰਹਿੰਦੀ ਆ, ਉਹ ਸੱਚੀ ਮੁੱਚੀ ਇੱਕ ਡਰ ਜਾਂ ਇਹ ਕੀ ਕਰ ਦੇਣਗੇ ਬੰਦੇ ਬੜੇ ਆਪਣੇ ਤੌਰ ਤੇ ਚੱਲਣ ਵਾਲੇ ਹੈਗੇ ਆ, ਇਹਨਾਂ ਨੂੰ ਕਿਵੇਂ ਕਮਜ਼ੋਰ ਕੀਤਾ ਜਾਏ, ਨਕੇਲ ਪਾਈ ਜਾਏ, ਆਪਣੇ ਕੰਟਰੋਲ ਦੇ ਵਿੱਚ ਕਿਵੇਂ ਲਿਆਂਦਾ ਜਾਏ ਇਸ ਕਿਸਮ ਦਾ, ਕਿਉਂਕਿ ਉੱਥੇ ਇੰਝ ਲੱਗਦਾ ਕਿ ਜਿਵੇਂ ਬਾਗੀ ਸੁਰਾਂ ਪੰਜਾਬ ਦੇ ਅੰਦਰ ਬਹੁਤ ਰਹਿੰਦੀਆਂ। ਹੁਣ ਇਹਨਾਂ ਦੇ ਇਸ ਬਿਆਨ ਤੋਂ ਜਿਹੜਾ ਮੈਂ ਵੀ ਅਖਬਾਰਾਂ 'ਚ ਪੜ੍ਹ ਰਿਹਾ, ਤੁਸੀਂ ਵੀ ਉਹਦੀ ਚਰਚਾ ਕੀਤੀ ਹੈ, ਜ਼ਿਕਰ ਕੀਤਾ ਕਿ ਇੱਥੇ ਦੀ ਪੋਲਿਟਿਕਸ, ਭਾਵੇਂ ਉਹ ਸਿੱਖ ਪੋਲਿਟਿਕਸ ਹੈ, ਅਕਾਲੀ ਪੋਲਿਟਿਕਸ ਆ ਜਾਂ ਕਿਸਾਨਾਂ ਦੀ ਜਿਹੜੀ ਇੱਕ ਬੜੀ ਵੱਡੀ ਧਿਰ ਜਿਹੜੀ ਬੜੀ ਆਰਗੇਨਾਈਜ਼ਡ ਹੈਗੀ ਆ, ਉਹਨਾਂ ਦੋਹਾਂ ਪੰਜਾਬ ਚੋਂ ਜੇ ਮਾਈਨਸ ਕੀਤਾ ਜਾਏ ਜਾਂ ਕਮਜ਼ੋਰ ਕੀਤਾ ਜਾਏ, ਜਿਹੜਾ ਕਿ ਕੇਂਦਰ ਨਹੀਂ ਕਰ ਸਕਿਆ, ਉਸ ਗੱਲ ਦੀ ਮੇਰਾ ਖਿਆਲ ਹੈ ਕੋਈ ਜਿਸ ਤਰ੍ਹਾਂ ਠੇਕਾ ਦੇ ਦਿੱਤਾ ਦੇ ਲੱਗਦਾ ਆ ਪੰਜਾਬ ਸਰਕਾਰ ਦਾ, ਤੇ ਨਹੀਂ ਮੈਂ ਕਹਿੰਦਾ, ਘੱਟੋ ਘੱਟ ਭਗਵੰਤ ਮਾਨ ਤੇ ਉਹਨਾਂ ਦੇ ਨੁਮਾਇੰਦੇ ਆ, ਉਹ ਜੇ ਉਹ ਖੁਦ ਗੱਲਾਂ ਸਟੇਜਾਂ ਤੋਂ ਇਹੋ ਜਿਹੀਆਂ ਕਰਨਗੇ ਤੇ ਮੀਡੀਆ ਤੇ ਲਿਖੂਗਾ ਹੀ, ਜੇ ਮੀਡੀਆ ਨੇ ਲਿਖਿਆ ਤੇ ਉਹ ਸਾਡੇ ਕੋਲ ਵੀ ਪਹੁੰਚਿਆ। ਇਹ ਗੱਲ ਕਹਿਣੀ ਕੌਣ ਮੰਨ ਜੂਗਾ ਕਿ ਕਿਸਾਨ ਜਿਹੜੇ ਆਪਾਂ ਪੰਜਾਬ ਦੇ ਪਾਣੀਆਂ ਦੀ ਨਹੀਂ ਗੱਲ ਕਰਦੇ? ਭਾਈ ਤੁਸੀਂ ਕਿਹੜੀ ਗੱਲ ਕੀਤੀ ਹੈ ਦੱਸੋ? ਤੁਹਾਨੂੰ ਅਸੀਂ ਇੰਨੀ ਵਾਰੀ ਪਾਣੀਆਂ ਦੇ ਉੱਤੇ ਇਸ ਗੱਲ ਤੇ ਕਿਹਾ ਕਿ ਤੁਸੀਂ ਪਾਣੀਆਂ ਤੇ ਆਪਣਾ ਹੱਕ ਜਤਾਓ। ਤੁਸੀਂ ਇੱਕ ਬਿਆਨ ਦਿੱਤਾ ਕਿ ਪੰਜਾਬ ਦੇ ਪਾਣੀਆਂ ਜਿਹੜਾ ਆ, ਪੰਜਾਬ ਦੇ ਪਾਣੀ ਜਿਹੜੇ ਪੰਜਾਬ ਦੇ ਅੰਦਰ ਉਹ ਵਹਿ ਰਹੇ ਆ, ਜਿਨ੍ਹਾਂ ਦਾ ਬੇਸਨ ਇੱਥੇ ਹੈ, ਜਾਣੀ ਜਿਨ੍ਹਾਂ ਦਾ ਮਾਰ ਕਰਨ ਦਾ ਏਰੀਆ ਇੱਥੇ ਹੈ, ਜਾਂ ਇੱਥੇ ਉਪਜਾਊ ਸ਼ਕਤੀ ਜਾਂ ਜੋ ਵੀ ਹੈ, ਬੇਸਨ ਦਾ ਮਤਲਬ ਜਿੱਥੇ ਜਿੱਥੇ ਤੱਕ ਉਹਨਾਂ ਦਾ ਪਾਣੀ ਦਾ ਅਸਰ ਹੈਗਾ ਪੁਰਾਣਾ ਤੇ ਅੱਜ ਦਾ, ਉਸ ਦੇ ਆਧਾਰ ਤੇ ਤੁਸੀਂ ਕਦੀ ਆਪਣਾ ਇਸ ਗੱਲ ਦਾ ਕਲੇਮ ਕੀਤਾ ਕਿ ਇਹ ਜਿਹੜੇ ਪਾਣੀ ਹੈਗੇ ਪੰਜਾਬ ਦੇ ਵਿੱਚੋਂ ਤਿੰਨਾਂ ਦਰਿਆਵਾਂ ਦੇ, ਸਤਲੁਜ, ਬਿਆਸ ਤੇ, ਇਹ ਸਾਡਾ ਅਧਿਕਾਰ ਆ, ਅਸੀਂ ਪਾਣੀ ਮੁਫਤ ਬਾਹਰ ਦਿਆਂਗੇ? ਤੁਸੀਂ ਜਿਹੜਾ ਇੱਥੇ ਦਾ ਐਕਟ ਬਣਿਆ ਆ, ਡੈਮ ਸੇਫਟੀ ਉਦੋਂ ਤੋਂ ਕਿਹਾ, ਹੁਣ ਤੁਸੀਂ ਜਾਗੇ ਆ, ਹੁਣ ਉੱਤੇ ਪੋਲਿਟਿਕਸ ਕਰ ਰਹੇ ਆ, ਹੁਣ ਉੱਥੇ ਜਾ ਕੇ ਮੁਜ਼ਾਹਰੇ ਕਰ ਰਹੇ ਆ। ਇੰਨੇ 2022 ਤੋਂ ਅੱਜ ਤੱਕ ਸੁੱਤੇ ਪਏ ਸੀ ਤੁਸੀਂ 3 ਸਾਲ ਕਿ ਤੁਸੀਂ ਉਸ ਨੂੰ ਚੁਣੌਤੀ ਨਹੀਂ ਦਿੱਤੀ? ਕੋਰਟ 'ਚ ਚੁਣੌਤੀ ਦਿੱਤੀ, ਅਸੈਂਬਲੀ 'ਚ ਚੁਣੌਤੀ ਦਿੱਤੀ। ਹੁਣ ਜਦੋਂ ਸੇਕ ਲੱਗਣ ਲੱਗਾ ਮਾੜਾ ਮੋਟਾ, ਤੁਸੀਂ ਉੱਤੇ ਪੋਲਿਟਿਕਸ ਕਰ ਰਹੇ। ਕਿੰਨੇ ਦਿਨਾਂ ਦੀ ਪੋਲਿਟਿਕਸ? 3 ਹਫ਼ਤਿਆਂ ਦੀ। ਹੁਣ ਉਦੋਂ ਬਾਅਦ ਦੇਖ ਲਿਓ, ਸਵਾਲ ਹੀ ਕੁਝ ਨਹੀਂ ਹੋਣਾ। ਕਹਿ ਇਹ ਰਹੇ ਆ ਕਿ ਕਿਸਾਨਾਂ ਨੇ ਸਾਡਾ ਨਹੀਂ ਸਾਥ ਦਿੱਤਾ। ਜੇ ਮੈਂ ਆਪ ਉਹਨਾਂ ਮੁਜ਼ਾਹਰਿਆਂ 'ਚ ਜਾਂ ਉਹਨਾਂ ਰੈਲੀਆਂ 'ਚ ਨਾ ਹੁੰਦਾ ਜਿੱਥੇ ਪਾਣੀਆਂ ਦੇ ਉੱਤੇ, ਸਿਰਫ ਤੇ ਸਿਰਫ ਪਾਣੀਆਂ ਦੇ ਉੱਤੇ ਵੱਡੇ ਮੁਜ਼ਾਹਰੇ, ਦੂਰ ਨਹੀਂ ਮੋਹਾਲੀ ਆ, ਬਲਬੀਰ ਸਿੰਘ ਰਾਜੇਵਾਲ ਉਹਨਾਂ ਨੇ ਤੇ ਅਨਾਉਂਸ ਕੀਤਾ ਆ ਕਿ ਅਸੀਂ ਜੁਲਾਈ ਦੇ ਅਖੀਰ ਦੇ ਵਿੱਚ ਚੰਡੀਗੜ੍ਹ 'ਚ ਪਾਣੀਆਂ ਦੇ ਉੱਤੇ ਵੱਡਾ ਇੱਕ ਘੇਰਾਬੰਦੀ ਕਰਾਂਗੇ। ਤੁਸੀਂ ਤੇ ਅੰਦਰ ਨਹੀਂ ਵੜਨ ਦਿੰਦੇ, ਚੰਡੀਗੜ੍ਹ 'ਚ ਨੇੜੇ ਤੇੜੇ ਨਹੀਂ ਆਉਣ ਦਿੰਦੇ। ਕਹੋ ਤਾਂ ਚੰਡੀਗੜ੍ਹ ਵਾਲਿਆਂ ਨੂੰ ਜਿਹੜੇ ਆਪਣੇ ਕੇਂਦਰ ਤੋਂ ਮਨਜ਼ੂਰੀ ਲੈ ਕੇ ਦਿਓ ਕਿ ਸਾਡੇ ਪੰਜਾਬੀਆਂ ਨੂੰ ਆਪਣੀ ਰਾਜਧਾਨੀ 'ਚ ਤਾਂ ਆਉਣ ਦਿਓ। ਇਸ ਕਰਕੇ ਕੌਣ ਕਿੰਨਾ ਪੰਜਾਬ ਦਾ ਚਹੇਤਾ, ਪੰਜਾਬੀਆਂ ਦਾ ਚਹੇਤਾ ਤੇ ਸੱਭਿਆਚਾਰ ਦਾ, ਉਹ ਲੋਕ ਸਾਰੇ ਗੱਲਾਂ ਦੇਖ ਰਹੇ ਆ। ਤੁਸੀਂ ਕਿਸਾਨ, ਸਮੁੱਚੀ ਕਿਸਾਨ ਮੂਵਮੈਂਟ ਨੂੰ ਨਿੰਦਣ ਦਾ ਠੇਕਾ ਲੈ ਲਿਆ। ਜਾਣੀ ਜਿਹੜਾ ਕੋਈ ਲੀਡਰ ਹੈਗਾ, ਤੁਹਾਡੇ ਕੋਲ ਕਾਨੂੰਨ ਹੈਗਾ, ਤੁਸੀਂ ਕਾਹਨੂੰ ਦੋਸ਼ ਲਾਉਂਦੇ ਆ? ਵਿਰੋਧੀ ਪਾਰਟੀ ਆ ਜਿਹਦੇ ਕੋਲ ਕੁਝ ਨਹੀਂ ਹੈ, ਉਹ ਦੋਸ਼ ਲਾਓ, ਇੰਜ ਕਰਤਾ ਜੀ, ਇੰਜ ਕਰਤਾ। ਪਰ ਤੁਸੀਂ ਤੇ ਚੁੱਪ ਕਰਕੇ ਲੀਡਰ ਤੁਹਾਨੂੰ ਲੱਗਦੇ ਆ ਗਲਤ ਕਿਤੇ ਵੀ ਹੋਟਲਾਂ 'ਚ ਜਾਂ ਹੋਰ ਜਾਂ ਦੋ ਨੰਬਰੀ ਪੈਸੇ ਆ ਜਾਂ ਦੋ ਨੰਬਰੀ ਪੈਸਿਆਂ ਦੀਆਂ ਜ਼ਮੀਨਾਂ ਬਣਾ ਲਈਆਂ, ਤੁਸੀਂ ਕਰੋ ਨਾ ਇਨਕੁਆਇਰੀ, ਕਿਉਂ ਨਹੀਂ ਕਰਦੇ ਹੈਗੇ? ਉਹਨਾਂ ਨੂੰ ਜੇਲ੍ਹਾਂ 'ਚ ਦਿਓ, ਸਾਨੂੰ ਵੀ ਪਤਾ ਲੱਗੇ ਵੀ ਕੀ ਹੈ। ਇਸ ਕਿਸਮ ਨਾਲ ਇੱਕ ਪੰਜਾਬ ਦੇ ਚੀਫ ਮਿਨਿਸਟਰ ਦੇ ਅਹੁਦੇ ਤੇ ਬੈਠ ਕੇ ਇੱਥੋਂ ਦੇ ਮੂਵਮੈਂਟਾਂ ਦੇ ਲੀਡਰਾਂ ਨੂੰ ਤੁਸੀਂ ਕਿਹਦੀ ਸ਼ਹਿ ਦੇ ਉੱਤੇ ਭੰਡ ਰਹੇ ਆ, ਕਿਹਦੇ ਹੱਥ ਮਜ਼ਬੂਤ ਕਰਨਾ ਚਾਹੁੰਦੇ ਆ? ਜਿਹੜਾ ਪ੍ਰਧਾਨ ਮੰਤਰੀ ਤੇ ਮੈਂ ਤੇ ਇਹੀ ਕਹਿਣਾ ਕਿ ਸਾਡੇ ਕੇਂਦਰੀ ਹੋਮ ਮਿਨਿਸਟਰ ਅਮਿਤ ਸ਼ਾਹ ਨਹੀਂ ਕਰ ਸਕੇ, ਤੁਸੀਂ ਅੱਜ ਉਹ ਕੰਮ ਸਿਰੇ ਲਾਉਣ ਲੱਗੇ ਹੋਏ ਆ। ਇਹ ਤੁਸੀਂ ਚੁਣੌਤੀਆਂ ਦੇ ਰਹੇ ਆ ਕਿ ਲੀਡਰ ਸਾਡੇ ਨਾਲ ਸ਼ਰੇਆਮ ਬਹਿਸ ਕਰ ਲੈਣ, ਫਿਰ ਭੱਜਦਾ ਕੌਣ ਆ ਮੀਟਿੰਗਾਂ ਚੋਂ? ਤੁਸੀਂ ਭੱਜੇ ਸੀ ਨੀ ਪਿਛੇ ਉਸ ਮੀਟਿੰਗ ਦੇ ਵਿੱਚੋਂ, ਮੈਂ ਛੇਤੀ ਜਾਣਾ, ਸ਼ਾਮ ਦਾ ਵੇਲਾ ਹੋ ਗਿਆ, ਤੁਸੀਂ ਤੇ ਗੱਲ ਕਿਸੇ ਸਿਰੇ ਲਾਉਣ ਨਹੀਂ ਦੇਣੀ। ਫਿਰ ਤਾਂ ਕਿਸਾਨਾਂ ਨੂੰ ਫੜਾਇਆ ਕਿਹਨੇ ਲੀਡਰਾਂ ਨੂੰ ਜਿਹੜਾ ਮੀਟਿੰਗ 'ਚ ਬੁਲਾ ਕੇ? ਸਾਰੀਆਂ ਗੱਲਾਂ ਕੋਈ ਤੁਹਾਡੇ ਤੋਂ ਭੁੱਲਿਆ ਨਹੀਂ। ਹੁਣ ਉਹ ਤੁਹਾਨੂੰ ਜਦੋਂ ਤੱਤੇ ਚਿਮਟੇ ਨਾਲ ਨਹੀਂ ਛੂਹਣਾ ਚਾਹੁੰਦੇ ਕਿ ਅਸੀਂ ਉਸ ਮੀਟਿੰਗ 'ਚ ਨਹੀਂ ਬਹਿਣਾ ਜਿੱਥੇ ਪੰਜਾਬ ਗਵਰਨਮੈਂਟ ਦੇ ਜਾਂ ਭਗਵੰਤ ਮਾਨ ਦੇ ਨੁਮਾਇੰਦੇ ਬੈਠੇ ਹੋਣਗੇ, ਇਹੀ ਗੱਲ ਹੋਈ ਆ ਨਾ। ਹੁਣ ਤੁਸੀਂ ਸਿੱਧਾ ਸਿੱਧਾ ਉਹਨਾਂ ਦੇ ਨਾਲ ਉਹਨਾਂ ਤੇ ਦੋਸ਼ ਲਾਉਣੇ, ਉਹ ਦੋਸ਼ ਲਾਉਣੇ ਕਿ ਇਹ ਵਿਕੇ ਹੋਏ ਆ, ਪੈਸੇ ਇਕੱਠੇ ਕਰ ਰਹੇ ਆ, ਫਲਾਨਾ ਢਮਕਾਣਾ, ਕਿਤੇ ਨਾ ਕੱਲ੍ਹ ਨੂੰ ਬੀਜੇਪੀ ਵਾਂਗ ਕਹਿ ਦੇ ਜਿਵੇਂ ਉਹ ਤੇ ਸਿੱਧੀ ਗੱਲ ਤੇ ਪਾਕਿਸਤਾਨ ਨਾਲ ਰਲੇ ਹੋਏ ਆ, ਬਾਰਡਰ ਤੇ ਬੈਠੇ ਜੀ। ਕੋਈ ਤੁਕ ਹੋਣੀ ਚਾਹੀਦੀ ਆ, ਕਾਨੂੰਨ ਆ, ਤੁਸੀਂ ਕਾਨੂੰਨ ਦੇ ਅਸੀਂ ਸਾਰੇ ਦਾਇਰੇ ਦੇ ਵਿੱਚ ਆ, ਉਹਨਾਂ ਦੀ ਕਰੋ ਇਨਕੁਆਇਰੀ। ਉਹਨਾਂ ਨੂੰ ਜਿਹੜਾ ਬੰਦਾ ਤੁਹਾਨੂੰ ਗਲਤ ਨਜ਼ਰ ਆਉਂਦਾ, ਵਿਜੀਲੈਂਸ ਹੈਗੀ ਆ, ਪਹਿਲਾਂ ਇਨਕੁਆਇਰੀ ਕਰੋ। ਤੁਸੀਂ ਇੰਝ ਹੀ ਦੋਸ਼ ਠੋਕੀ ਤੁਰੇ ਜਾਂਦੇ ਆ ਕਿ ਜਿਸ ਤਰ੍ਹਾਂ ਕੋਈ ਐਵੇਂ ਬੇਤੁਕੇ ਗੈਰ ਜ਼ਿੰਮੇਵਾਰ ਇਹ ਗੱਲਾਂ ਹੈਗੀਆਂ। ਇੱਕ ਚੀਫ ਮਿਨਿਸਟਰ ਵੱਲੋਂ ਘੱਟੋ ਘੱਟ ਇਹ ਬਿਲਕੁਲ ਨਹੀਂ ਸੋਭਦਾ। ਵੈਸੇ ਤੇ ਮੇਰਾ ਖਿਆਲ ਹੈ ਕਿ ਕਿਸਾਨ ਆਪ ਹੀ ਇਹਨਾਂ ਗੱਲਾਂ ਦਾ ਜਵਾਬ ਦੇਣਗੇ, ਪਰ ਮੈਨੂੰ ਇਸ ਗੱਲ ਦਾ ਅਫਸੋਸ ਹੋਇਆ ਕਿਉਂਕਿ ਮੈਂ ਬਹੁਤ ਸਾਰੀਆਂ ਗੱਲਾਂ ਆਪ ਉਹਨਾਂ ਦੇ ਨੇੜੇ ਰਿਹਾ, ਉਸ ਸਾਰੀ ਮੂਵਮੈਂਟ ਦੇ ਅਸੀਂ ਜਾਂਦੇ ਰਹੇ ਲਗਾਤਾਰ ਤੇ ਉਹਨਾਂ ਦੇ ਨਾਲ ਇਨ ਟੱਚ ਰਹਿੰਦੇ ਗਾਹੇ ਬਗਾਹੇ, ਤੇ ਸਾਨੂੰ ਪਤਾ ਕਿ ਮਾਮਲੇ ਉਹਨਾਂ ਦੇ ਹੈ ਕੀ। ਇੱਕ ਦੇ ਜੀ ਉਹ ਤੇ ਮੁੱਦਿਆਂ ਦੇ ਉੱਤੇ ਲੜੇ ਨਹੀਂ, ਪਾਣੀਆਂ ਤੇ ਨਹੀਂ ਲੜੇ, ਜਾਂ ਆਪਣੇ ਕੋਈ ਲੋਕਾਂ ਦੀਆਂ ਤੇ ਗੱਲਾਂ ਨਹੀਂ ਕਰਦੇ, ਆਪਣੀਆਂ ਲੀਡਰੀਆਂ ਚਮਕਾਉਂਦੇ। ਜਦੋਂ ਸੱਤਾ ਦਾ ਨਸ਼ਾ,
ਸਰ, ਇੱਕ ਉਹਨਾਂ ਵੱਲੋਂ ਇਹ ਵੀ ਗੱਲ ਕਹੀ ਗਈ ਕਿ ਬੇਤੁਕੇ ਮਸਲਿਆਂ ਨੂੰ ਲੈ ਕੇ ਰੇਲਾਂ ਰੋਕੀਆਂ ਜਾਂਦੀਆਂ ਨੇ ਜਾਂ ਫਿਰ ਸੜਕਾਂ ਰੋਕੀਆਂ ਜਾਂਦੀਆਂ ਨੇ, ਕਿਉਂਕਿ ਕਿਸਾਨਾਂ ਦੀ ਜੇਕਰ ਜਿੰਨੀ ਕਿ ਮੈਨੂੰ ਸਮਝ ਆ ਵੀ ਕਿਸਾਨ MSP ਦੀ ਲੀਗਲ ਗਰੰਟੀ ਦੀ ਮੰਗ ਕਰ ਰਹੇ ਨੇ ਪਏ, ਸੈਂਟਰ ਤੋਂ ਵੀ ਲਗਾਤਾਰ ਧਰਨਾ ਪਹਿਲਾਂ ਇਸੇ ਗੱਲ ਨੂੰ ਲੈ ਕੇ ਲੱਗਿਆ ਸੀ। ਪਾਣੀਆਂ ਦੀ ਤੁਸੀਂ ਗੱਲ ਕੀਤੀ ਹੈ, ਪਾਣੀਆਂ ਲਈ ਧਰਨੇ ਲਗਾਏ ਨੇ, ਨਸ਼ੇ ਰੋਕਣ ਦੇ ਲਈ ਅਨਾਉਂਸਮੈਂਟ ਲਗਾਤਾਰ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਇੱਕ ਸਵਾਮੀਨਾਥਨ ਰਿਪੋਰਟ ਦੀ ਗੱਲ ਲਗਾਤਾਰ ਉਹ ਆਪਣੇ ਧਰਨੇ ਪ੍ਰਦਰਸ਼ਨਾਂ 'ਚ ਕਰਦੇ ਨੇ। ਆਖਰ ਫਿਰ ਜੇਕਰ ਇਹਨਾਂ ਮੰਗਾਂ ਨੂੰ ਲੈ ਕੇ ਧਰਨੇ ਲੱਗ ਰਹੇ ਨੇ ਤਾਂ ਕਿਹੜੀ ਉਹ ਮੰਗ ਹੈ ਜਿਹੜੀ ਮੁੱਖ ਮੰਤਰੀ ਸਾਹਿਬ ਨੂੰ ਬੇਤੁਕੀ ਲੱਗੀ ਹੋਣੀ ਹੈ?
ਦੇਖੋ ਅਸਲ ਮਾਅਨੇ ਇਸ ਬਿਆਨ ਦਾ ਕੀ ਹੈਗਾ, ਜਿੱਥੇ ਹੁਣ ਬਾਈ ਇਲੈਕਸ਼ਨ ਹੈ, ਇਹਨਾਂ ਦਾ ਬੜਾ ਹੀ ਕੈਜੂਅਲ ਪ੍ਰੋਗਰਾਮ ਆ, ਬਹੁਤ ਗੈਰ ਜ਼ਿੰਮੇਵਾਰ ਆ, ਬਹੁਤ ਸੈਲਫਿਸ਼ ਹੈ। ਇੰਨਾ ਕੋਈ ਵੀ ਸੈਲਫਿਸ਼ ਤੇ ਜਿਹੜਾ ਜਿਹਨੂੰ ਕਹੇ ਚਕਵਾਂ ਚੁੱਲ੍ਹਾ ਪੋਲਿਟਿਕਸ ਕੋਈ ਨਹੀਂ ਇੰਨੀ ਕਰਦਾ ਜਿੰਨੀ ਇਹ ਕਰਦੇ ਆ। ਮੈਂ ਕਿਉਂ ਇਹ ਗੱਲ ਕਹਿ ਰਿਹਾ ਹੁਣ ਦੱਸੋ, ਇਹ ਬਿਆਨ ਆਇਆ ਕਿਉਂ? ਬਿਆਨ ਇਸ ਕਰਕੇ ਨਹੀਂ ਆਇਆ ਕਿ ਉਹਨਾਂ ਨੇ ਕੋਈ ਬਹੁਤ ਵੱਡਾ ਕਿਸਾਨਾਂ ਦੇ ਵਿਰੁੱਧ ਕੋਈ ਸਬੂਤ ਆ ਗਏ ਉਹਨਾਂ ਕੋਲ, ਇਸ ਕਰਕੇ ਉਹਨਾਂ ਕੋਲ ਰਿਹਾ ਨਹੀਂ ਗਿਆ ਤੇ ਉਹਨਾਂ ਨੇ ਬਿਆਨ ਦਿੱਤਾ। ਜਿਸ ਹਲਕੇ 'ਚ ਬਾਈ ਇਲੈਕਸ਼ਨ ਲੜਨੀ ਆ, ਜਿੱਥੇ ਅੱਜ ਰੋਡ ਸ਼ੋਅ ਜਿਹਦੇ ਹੱਕ ਵਿੱਚ ਹੋਣਾ, ਜਿੱਥੇ ਅੱਜ ਉਹਨਾਂ ਦੇ ਕੈਂਡੀਡੇਟ ਦੇ ਪੇਪਰ ਸਬਮਿਟ ਹੋਣੇ ਆ ਸੰਜੀਵ ਅਰੋੜਾ ਦੇ, ਉਸ ਉੱਥੇ ਬਹੁਤ ਸਾਰੇ ਬਿਜ਼ਨਸਮੈਨ ਆ ਜਿਹੜੇ ਕਿਸਾਨਾਂ ਦੇ ਉਸ ਅੰਦੋਲਨ ਤੋਂ ਪਰੇਸ਼ਾਨ ਰਹੇ ਆ। ਉਹ ਇਸ ਕਰਕੇ ਬੇਤੁਕੀਆਂ ਕਹਿ ਰਹੇ ਤੁਸੀਂ ਸੜਕਾਂ ਘੇਰ ਲੈਂਦੇ ਆ ਤੁਸੀਂ, ਕਿਉਂਕਿ ਜਿਹੜਾ ਟ੍ਰੇਡਰ ਆ ਜਾਂ ਬਿਜ਼ਨਸਮੈਨ ਆ ਉਹ ਤੇ ਇਸ ਗੱਲ ਤੋਂ ਪਰੇਸ਼ਾਨ ਹੁੰਦਾ ਹੀ ਆ, ਉਹਨੂੰ ਨੁਕਸਾਨ ਵੀ ਹੁੰਦਾ ਇਸ ਗੱਲ ਦਾ। ਇਸ ਗੱਲ ਦਾ ਅਸੀਂ ਕਿਸਾਨ ਵੀਰਾਂ ਨੂੰ ਵੀ ਕਹਾਂਗੇ ਕਿ ਉਹਨਾਂ ਨੂੰ ਵੀ ਇਹ ਖਿਆਲ ਰੱਖਣਾ ਚਾਹੀਦਾ ਔਰ ਉਹਨਾਂ ਦੇ ਨਾਲ ਇੱਕ ਤਾਲਮੇਲ ਪੈਦਾ ਕਰਨਾ ਚਾਹੀਦਾ। ਜਿਹੜੇ ਕਾਰੋਬਾਰੀ ਆ ਇੱਥੇ ਦੇ, ਜੇ ਕਾਰੋਬਾਰ ਬੰਦ ਹੋਊਗਾ ਤੇ ਸਾਡੇ ਪੰਜਾਬ ਨੂੰ ਤੇ ਨੁਕਸਾਨ ਹੋਊਗਾ। ਇਸ ਕਰਕੇ ਉਹਨਾਂ ਨੂੰ ਇਸ ਗੱਲ ਦਾ ਆਪ ਵੀ ਇੱਕ ਤਾਲਮੇਲ ਵੀ ਰੱਖਣਾ ਚਾਹੀਦਾ ਤੇ ਖਿਆਲ ਵੀ ਰੱਖਣਾ ਚਾਹੀਦਾ ਕੋਈ ਵੀ ਆਪਣਾ ਐਜੀਟੇਸ਼ਨ ਦਾ ਮਾਮਲਾ ਲੀਕਣ ਤੋਂ ਪਹਿਲਾਂ। ਪਰ ਇਹ ਹੁਣ ਉਹਨਾਂ ਕਾਰੋਬਾਰੀਆਂ ਨੂੰ ਖੁਸ਼ ਕਰਨ ਲਈ, ਉੱਥੋਂ ਵੋਟਾਂ ਲੈਣ ਲਈ ਕਿ ਮੇਰੇ ਵਰਗਾ ਕੋਈ ਦਿਬੰਗ ਜ਼ਬਰਦਸਤ ਪੁਲਿਸ ਜਿਹੜਾ ਚੜਾ ਕੇ ਉਹ ਕਿਤਨਾ ਕਿਸਾਨ ਲੀਡਰ ਅੰਦਰ ਫੜ ਫੜ ਕੇ ਦਿੱਤੇ ਹੋਏ ਆ, ਜਿਹੜੇ ਉਹ ਜਿਹੜੀ ਪੰਚਾਇਤੀ ਜ਼ਮੀਨ ਹੈ 900 ਏਕੜ ਤੋਂ ਉੱਪਰ ਜ਼ਮੀਨ ਹੈ, ਉਹ ਕਹਿੰਦੇ ਆ ਕਿ ਸਾਨੂੰ ਇਸ ਨੂੰ ਜਿਹੜੇ ਗਰੀਬ ਆ ਉਹਨਾਂ ਨੂੰ ਵਸਾਉਣ ਲਈ ਉਹ ਦਿੱਤੀ ਜਾਏ, ਸਰਕਾਰ ਆਪਣਾ ਕਬਜ਼ਾ ਨਾ ਕਰੇ ਉਹਦੇ ਤੇ। ਉਹਨਾਂ ਨੇ ਕਿਰਤੀ ਕਿਸਾਨ ਜਾਂ ਜਿਹੜੀ ਵੀ ਉਹਨਾਂ ਨੇ ਫਰੰਟ ਬਣਾਇਆ ਹੋਇਆ, ਮੈਨੂੰ ਉਹਦਾ ਖਿਆਲ ਨਹੀਂ ਨਾਂ ਦਾ, ਤੇ ਉਹਨਾਂ ਦੇ ਫੜ ਕੇ ਲੀਡਰ ਕਦੇ ਕੁਝ ਕਿਸੇ ਕੁਝ ਕਿਸੇ ਜੇਲ੍ਹ 'ਚ ਸੁੱਟ ਤੇ, ਕੁਝ ਕਿਸੇ ਜੇਲ੍ਹ 'ਚ ਸੁੱਟ ਦਿੱਤੇ। ਇਹ ਤੇ ਇਹਨਾਂ ਦਾ ਐਟੀਟਿਊਡ ਹੈ। ਉਹ ਚੋਰ ਸੀਗੇ, ਤੁਸੀਂ ਉਹਨਾਂ ਨੂੰ ਜੇਲ੍ਹਾਂ 'ਚ ਦਿੱਤਾ। ਉਹ ਗਲਤ ਮੰਗ ਕਰ ਰਹੇ ਆ, ਤੁਸੀਂ ਉਹਨਾਂ ਨੂੰ ਜੇਲ੍ਹਾਂ 'ਚ ਦਿੱਤਾ। ਉਹਨਾਂ ਨੇ ਕਿਹੜੇ ਲੀਡਰਾਂ ਨੇ ਵੱਡੇ ਵੱਡੇ ਘਰ ਬਣਾ ਲਏ ਜਿਨ੍ਹਾਂ ਨੂੰ ਜੇਲ੍ਹਾਂ 'ਚ ਦਿੱਤਾ? ਇਸ ਲਈ ਇਹਦਾ ਰਾਜਨੀਤਿਕ ਮੈਸੇਜ ਇਹ ਹੈ ਕਿ ਉਹ ਸ਼ਹਿਰੀ ਵੋਟਰਾਂ ਨੂੰ ਤੇ ਖਾਸ ਕਰਕੇ ਜਿਹੜੇ ਕਾਰੋਬਾਰੀ ਆ, ਜਿਹੜੇ ਨੱਕ ਬੁੱਲ ਵੱਟ ਰਹੇ ਸੀਗੇ ਉਦੋਂ ਜਦੋਂ ਕਿਸਾਨ ਬੈਠੇ ਹੋਏ ਸੀ ਸੜਕਾਂ ਤੇ, ਹਾਲਾਂਕਿ ਸੜਕਾਂ ਨੂੰ ਬੰਦ ਹਰਿਆਣੇ ਵਾਲਿਆਂ ਨੇ ਕੀਤਾ ਸੀ, ਕਿਸਾਨਾਂ ਨੇ ਨਹੀਂ ਸੀ ਕੀਤਾ। ਕਿਸਾਨ ਤੇ ਦਿੱਲੀ ਜਾਣਾ ਚਾਹੁੰਦੇ ਸੀ। ਤੇ ਇਹ ਕਿਉਂ ਨਹੀਂ ਇਸ ਗੱਲ ਦਾ ਡਿਫੈਂਸ ਦਿੰਦੇ ਕਿ ਅਸੀਂ ਕਿਸਾਨਾਂ ਨੇ ਸੜਕਾਂ ਨਹੀਂ ਸੀ ਰੋਕੀਆਂ? ਇਹਨਾਂ ਨੂੰ ਕਹਿਣਾ ਚਾਹੀਦਾ ਨਾ, ਇਹ ਤੇ ਖੁਦ ਹੀ ਕਿਸਾਨਾਂ ਨੂੰ ਭੰਡਣ ਚੱਲ ਪਏ। ਇਸ ਲਈ ਇਹਨਾਂ ਦਾ ਇਰਾਦਾ ਨਹੀਂ ਹੈ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੁਬਾਰਾ ਆਪਣਾ ਸੱਤਾ ਵਿੱਚ ਆਉਣ, ਜਾਂ ਲੋਕੀ ਪਤਾ ਨਹੀਂ ਇਹਨਾਂ ਦਾ ਕਿਉਂ ਇੰਨੀ ਹਿੰਮਤ ਪੈ ਗਈ ਹੈ ਜਿਹੜੀ ਕਦੀ ਕਿਸੇ ਦੀ ਨਹੀਂ, ਮੈਂ ਤੇ ਬਾਰ-ਬਾਰ ਕਹਿੰਦਾ ਕਿ ਕਦੀ ਕਿਸੇ ਦੀ ਇੰਨੀ ਹਿੰਮਤ ਨਹੀਂ ਸੀ ਜਿਸ ਪਹੁੰਚਣਿਆਂ ਨੂੰ ਇਹ ਪਹੁੰਚ ਗਏ।
ਜੀ ਬਿਲਕੁਲ ਸਰ। ਸੋ ਦੂਸਰੀ ਅਹਿਮ ਖਬਰ ਵੱਲ ਚੱਲਦੇ ਹਾਂ, ਕਿਉਂਕਿ ਕੱਲ੍ਹ ਇੱਕ ਹੋਰ ਵੱਡਾ ਬਿਆਨ ਹੈ ਜਿਹੜਾ ਉਹ ਮੁੱਖ ਮੰਤਰੀ ਸਾਹਿਬ ਵੱਲੋਂ ਦਿੱਤਾ ਗਿਆ ਸੀ। ਉਹ ਬਿਆਨ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਐਸਜੀਪੀਸੀ ਦੀ ਰਾਜਨੀਤਿਕ ਵਰਤੋਂ ਲੈ ਕੇ। ਸੋ ਕੱਲ੍ਹ CM ਸਾਹਿਬ ਕਹਿੰਦੇ ਨਜ਼ਰ ਆਏ ਨੇ ਵੀ ਐਸਜੀਪੀਸੀ ਅਤੇ ਸ਼੍ਰੀ ਅਕਾਲ ਤਖਤ ਦੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਹੈ, ਰਾਜਨੀਤਿਕ ਪਾਰਟੀ ਹੈ, ਰਾਜਨੀਤਿਕ ਵਰਤੋਂ ਕਰ ਰਹੀ ਹੈ। ਸੋ ਕਿਵੇਂ ਦੇਖ ਰਹੇ ਹੋ ਇਸ ਬਿਆਨ ਨੂੰ? ਇਹ ਬਿਆਨ ਦੇ ਅਸਲ ਮਾਇਨੇ ਕੀ ਨਿਕਲਦੇ ਨਜ਼ਰ ਆ ਰਹੇ ਨੇ ਤੇ ਇਸ ਤੋਂ ਬਾਅਦ ਹੁਣ ਇਹ ਮਾਮਲਾ ਕਿਸ ਪਾਸੇ ਜਾਂਦਾ ਨਜ਼ਰ ਆ ਰਿਹਾ ਹੈ?
ਦੇਖੋ, ਅਕਾਲੀ ਦਲ ਤੇ ਸ਼ੁਰੂ ਤੋਂ ਹੀ ਇੱਕ ਪੰਥਕ ਪਾਰਟੀ ਹੈ, ਠੀਕ ਹੈ। ਪੰਥਕ ਦਾ ਮਤਲਬ ਇਹ ਨਹੀਂ ਹੈ ਕਿ ਉਹ ਦੂਜੇ ਧਰਮਾਂ ਨੂੰ ਨਫ਼ਰਤ ਕਰਦੀ ਹੈ, ਬਿਲਕੁਲ ਨਹੀਂ ਹੈ। ਤੁਸੀਂ ਉਹਨਾਂ ਦੀ ਪੋਲਿਟਿਕਸ 'ਚ ਵੀ ਦੇਖ ਲਿਆ ਤੇ ਸਿੱਖ ਧਰਮ ਦੇ ਜਿਹੜੇ ਸੰਸਕਾਰ ਆ ਉਹਦੇ 'ਚ ਵੀ ਆਪਾਂ ਜਾਣਦੇ ਹਾਂ, ਦਾ ਧਰਮ ਪਿਆਰ ਕਰਦੇ ਹਾਂ, ਸਰਵ ਜਾਤੀ ਦਾ ਅਸੀਂ ਕੋਈ ਕੋਈ ਜਾਤਵਾਦ ਦੀ ਉਹਦੇ 'ਚ ਜਗ੍ਹਾ ਨਹੀਂ। ਇਸ ਕਰਕੇ ਜੇ ਉਹ ਪੰਥਕ ਪਾਰਟੀ ਹੈ ਤਾਂ ਉਸ ਨੂੰ ਆਪਾਂ ਨੂੰ ਸਿਰਫ ਧਰਮ ਦੇ ਤੌਰ ਤੇ ਨਾ ਲਓ, ਇੱਕ ਪੰਜਾਬੀ ਇਤਿਹਾਸ ਤੇ ਫਲਸਫੇ ਤੇ ਲਓ। ਪਰ ਇਹਨਾਂ ਦਾ ਤੇ ਦੇਖੋ ਨਾ, ਜਿਨ੍ਹਾਂ ਨੂੰ ਨਾਲ ਚੱਕੀ ਫਿਰਦਾ ਹੈ 24 ਘੰਟੇ, ਭਗਵੰਤ ਮਾਨ ਕੇਜਰੀਵਾਲ ਨੂੰ ਚੱਕੀ ਫਿਰਦਾ, ਤੇ ਜਦੋਂ ਇਹ ਉੱਥੇ ਵੋਟਾਂ ਲੈਣ ਲਈ ਉੱਤਰਾਖੰਡ ਗਿਆ ਸੀ ਤੇ ਕੀ ਵਾਅਦਾ ਕਰਕੇ ਆਇਆ ਸੀਗਾ? ਉਹ ਗੱਲ ਲੱਗ ਗਿਆ ਕਿ ਲੋਕਾਂ ਨੇ ਘਾਹ ਨਹੀਂ ਪਾਇਆ ਇਹਨਾਂ ਨੂੰ, ਨਾ ਕਦੀ ਹਰਿਆਣੇ 'ਚ ਜਿੱਥੋਂ ਦਾ ਕੇਜਰੀਵਾਲ ਹੈਗਾ, ਕਿੱਡੀਆਂ ਕੁ ਵੱਡੀਆਂ ਉੱਥੇ MLA ਬਣਾ ਕੇ ਬਹਿ ਗਏ ਆ। ਮੈਨੂੰ ਦੱਸੇ ਤੇ ਜਿੱਥੋਂ ਦਾ ਇਹ ਹੈਗਾ, ਲੈ ਕੇ ਦੱਸੇ ਵੋਟਾਂ ਉੱਥੋਂ ਲੋਕਾਂ ਕੋਲੋਂ। ਇੱਥੇ ਪੰਜਾਬ ਹੀ ਇੱਕ ਬੇਵਕੂਫ ਬਣਾਉਣ ਲਈ ਚੱਲੇ ਰਹਿੰਦੇ ਆ, ਦੋਵੇਂ ਆ ਜਾਂਦੇ ਆ ਉੱਥੋਂ, ਕਦੀ ਸਿਸੋਦੀਆ ਕਦੀ ਹੋਰ, ਦੇ ਨਾਲ ਇਹ ਗੱਡੀ 'ਚ ਚੜ੍ਹ ਕੇ ਹੱਥ ਹਿਲਾਉਣ ਲਈ ਅੱਜ ਉੱਥੇ ਲੋਕਾਂ ਦਾ ਬੇਵਕੂਫ ਬਣਾਉਣ ਲਈ ਚੱਲਣਗੇ। ਇਹ ਉੱਥੇ ਇਹ ਕਹਿ ਕੇ ਆਇਆ ਸੀਗਾ ਕੇਜਰੀਵਾਲ, ਤੁਹਾਨੂੰ ਸਾਰਿਆਂ ਨੂੰ ਯਾਦ ਆ, ਕਿ ਮੈਂ ਪੂਰੇ ਦੇਸ਼ ਦੀ ਤੇ ਦੁਨੀਆ ਦੀ ਉੱਤਰਾਖੰਡ ਨੂੰ ਇੱਕ ਧਾਰਮਿਕ ਸਥਾਨ ਦਾ ਇੱਕ ਡੈਸਟੀਨੇਸ਼ਨ ਬਣਾ ਦੂੰਗਾ ਕਿ ਇਹ ਪੂਰੀ ਸਟੇਟ ਇੱਥੇ ਜਿਹੜਾ ਹਿੰਦੂ ਧਰਮ ਨੂੰ ਜੇ ਕਿਸੇ ਨੇ ਦੇਖਣਾ ਹੋਊਗਾ ਕਿ ਉਹ ਕਿਹੋ ਜਿਹਾ, ਉਸ ਗੱਲ ਦਾ ਇੱਕ ਸਿੰਬਲ ਬਣਾ ਕੇ ਇਸ ਸਟੇਟ ਨੂੰ। ਕੀ ਇਹ ਧਰਮ ਦੀ ਵਰਤੋਂ ਨਹੀਂ ਸੀ? ਕੀ ਉੱਥੇ ਆਰਐਸਐਸ ਨੂੰ ਖੁਸ਼ ਕਰਕੇ ਆਰਐਸਐਸ ਦੀਆਂ ਵੋਟਾਂ ਲੈਣ ਦੀ ਕੋਸ਼ਿਸ਼ ਨਹੀਂ ਸੀਗੀ? ਦੂਸਰੀ ਗੱਲ, ਦਿੱਲੀ ਦੇ ਵਿੱਚੋਂ ਇਹਨਾਂ ਨੇ ਸਾਰੀਆਂ ਜਗ੍ਹਾ ਨੂੰ ਮੁਫਤ ਯਾਤਰਾਵਾਂ ਕਰਵਾਈਆਂ ਕਿ ਨਹੀਂ ਕਰਵਾਈਆਂ ਸਾਰੇ ਧਾਮਾਂ ਨੂੰ ਜਿਹੜੀਆਂ? ਦੂਸਰੇ ਇੱਥੇ ਪੰਜਾਬ ਦੇ ਵਿੱਚੋਂ ਕੀ ਇਹ ਧਰਮ ਦੇ ਨਾਂ ਦੇ ਉੱਤੇ ਇਹਨਾਂ ਨੇ ਬਾਹਰ ਨੂੰ ਯਾਤਰਾਵਾਂ ਕਰਵਾਈਆਂ ਕਿ ਨਹੀਂ ਕਰਵਾਈਆਂ? ਕਰਵਾਈਆਂ। ਫਿਰ ਇਹ ਜਾਣੀ ਜੇ ਇਹ ਧਰਮ ਨੂੰ ਵਰਤਣ, ਜਿਹੜਾ ਕਿ ਅਸਲ ਮਾਇਨਿਆਂ 'ਚ ਧਰਮ ਨੂੰ ਵਰਤਣ ਵਾਲੀ ਗੱਲ ਆ, ਉਹ ਠੀਕ ਆ। ਤੇ ਜੇ ਕੋਈ ਪੰਥਕ ਪਾਰਟੀ ਆ ਜਿਹੜੀ ਬਣੀ ਉਸ ਮਾਹੌਲ ਦੇ ਵਿੱਚ ਅਕਾਲ ਤਖਤ ਤੋਂ ਜਾਂ ਅਕਾਲ ਤਖਤ ਦੀ ਸਲਾਹ ਦੇ ਨਾਲ ਬਣੀ ਹੋਈ ਆ, ਉਹ ਇਹਨਾਂ ਨੂੰ ਕਮਿਊਨਲ ਲੱਗਦੀ ਆ, ਉਹ ਇਹਨਾਂ ਨੂੰ ਲੱਗਦੀ ਆ ਕਿ ਧਰਮ ਦਾ ਇਸਤੇਮਾਲ ਕਰ ਰਿਹਾ। ਇਸ ਲਈ ਇਹ ਥੋੜਾ ਜਿਹਾ ਸੋਚਣ ਕਿ ਕਿਸ ਪਾਸੇ ਨੂੰ ਚੱਲ ਪਏ ਆ, ਬਹੁਤ ਦੂਰ ਨਿਕਲ ਚੁੱਕੇ ਆ। ਇਸ ਗੱਲ ਦਾ ਜਵਾਬ ਵੀ ਮੈਨੂੰ ਤੇ ਲੱਗਦਾ ਹੈ ਕਿ ਜਵਾਬ ਅਕਾਲੀ ਦਲ ਵੱਲੋਂ ਵੀ ਆਉਣਾ ਚਾਹੀਦਾ, ਜਿਸ ਢੰਗ ਨਾਲ ਉਹਨਾਂ ਤੇ ਹਮਲਾ ਹੋਇਆ, ਤੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੱਲ ਨੂੰ ਵੀ। ਜੇ ਅਕਾਲ ਤਖਤ ਵਰਗੇ ਅਦਾਰੇ ਜਾਂ ਐਸਜੀਪੀਸੀ ਦਾ ਤੇ ਚਲੋ ਇੱਕ ਦੂਜੇ ਨਾਲ ਹੈਗਾ ਇਹਨਾਂ ਦਾ, ਉਹਦੇ ਚ ਅਕਾਲੀ ਦਲ ਦੇ ਲੀਡਰ ਐਸਜੀਪੀਸੀ 'ਚ ਬੈਠੇ ਆ ਤੇ ਐਸਜੀਪੀਸੀ ਦੇ ਜਿਹੜੇ ਉੱਥੇ ਮੈਂਬਰ ਹੈਗੇ ਆ ਕਮੇਟੀ ਦੇ, ਉਹ ਅਕਾਲੀ ਦਲ ਦੇ ਵੀ ਲੀਡਰ, ਉਹਨਾਂ ਦਾ ਤੇ ਸਮਝ ਸਕਦੇ ਆ। ਪਰ ਅਕਾਲ ਤਖਤ ਜਿਹੜੇ ਪਾਰਟੀਆਂ ਤੋਂ ਉੱਪਰ ਉੱਠ ਕੇ ਸਮੁੱਚੇ ਸਿੱਖ ਜਗਤ ਦਾ ਇੱਕ ਸਾਡਾ ਸ਼ਕਤੀ ਦਾ ਸੋਮਾ ਹੈਗਾ, ਜਾਂ ਅਸੀਂ ਉਹਨਾਂ ਨੂੰ ਮੰਨ ਕੇ ਚੱਲਦੇ ਆ, ਉਹਨੂੰ ਕੌਣ ਵਰਤ ਲੂਗਾ? ਇਹ ਤੇ ਬਹੁਤ ਹੀ ਤੋਹੀਨ ਕਰਨ ਵਾਲਾ ਬਿਆਨ ਆ, ਬੇਤੁਕਾ ਬਿਆਨ ਆ। ਮੈਂ ਤਾਂ ਹੀ ਕਹਿੰਦਾ ਕਿ ਬਿਆਨ ਦੇਣ ਤੋਂ ਪਹਿਲਾਂ ਇਹ ਸੋਚਦੇ ਨਹੀਂ ਹੈਗੇ। ਕਿਉਂ ਜੇ ਉਹ ਸੱਚੀ ਮੁੱਚੀ ਉਹਨਾਂ ਨੂੰ ਵਰਤਦੇ ਹੋਣ ਤੇ ਉੱਥੇ 2 ਦਸੰਬਰ ਨੂੰ ਪਿਛਲੇ ਸਾਲ ਸਾਰੀ ਪਾਰਟੀ ਹੱਥ ਜੋੜ ਕੇ ਸੱਤ ਬਚਨ ਸੱਤ ਬਚਨ, ਵਿੱਚੇ sukhbir badal ਤੇ ਵਿੱਚੇ ਉਹਨਾਂ ਦੀ ਕੈਬਨਿਟ ਤੇ ਵਿੱਚੇ ਸਾਰੇ ਦਿੱਲੀ ਵਾਲੇ ਸਰਸੇ ਹੁਣੀ ਲੀਡਰ ਮਨਜਿੰਦਰ ਸਿੰਘ ਸਰਸਾ, ਸਾਰੇ ਆ ਕੇ ਉੱਥੇ ਆ ਕੇ ਹੱਥ ਜੋੜ ਕੇ ਖੜੇ ਹੁੰਦੇ ਜੇ ਉਹਨਾਂ ਨੂੰ ਵਰਤਣਾ। ਇੰਜ ਨਹੀਂ ਕਰਨਾ ਚਾਹੀਦਾ ਹੈਗਾ। ਇਹ ਤੁਸੀਂ ਉਹਨਾਂ ਸੰਸਥਾਨਾਂ ਨੂੰ, ਉਹਨਾਂ ਰਵਾਇਤਾਂ ਨੂੰ, ਸਿੱਖ ਰਵਾਇਤਾਂ ਨੂੰ ਠੇਸ ਪਹੁੰਚਾ ਰਹੇ ਆ, ਇੰਜ ਨਹੀਂ ਕਰਨਾ ਚਾਹੀਦਾ। ਦੂਸਰੀ ਗੱਲ ਤੁਹਾਨੂੰ ਯਾਦ ਹੋਣੀ ਹੈ, ਇਹ ਪਹਿਲੀ ਵਾਰੀ ਨਹੀਂ ਹੈ। ਹਰਜੋਤ ਬੈਂਸ ਨੇ ਅਸੈਂਬਲੀ 'ਚ ਗੱਲ ਛੇੜ ਲਈ ਸੀ ਇਹੋ ਹੀ ਕਿ ਦੇਖੋ ਜੀ ਅਕਾਲ ਤਖਤ ਦੇ ਜਥੇਦਾਰਾਂ ਨੂੰ ਕਿਵੇਂ ਹਟਾਇਆ ਗਿਆ। ਤੁਸੀਂ ਉਹ 'ਚੋਂ ਮਖਾਣੇ ਲੈਣੇ, ਮੈਨੂੰ ਇਹ ਦੱਸੋ ਤੁਸੀਂ ਧਰਮ 'ਚ ਕਿਉਂ ਜਾ ਕੇ ਚੁੰਝ ਫਸਾਉਂਦੇ ਆ ਬਈ? ਇਹਨਾਂ ਨੂੰ ਪੁੱਛੋ ਨਾ ਤੁਸੀਂ ਵੀ ਜੇ ਅਕਾਲੀ ਦਲ ਧਰਮ ਨੂੰ ਵਰਤ ਰਿਹਾ ਜਾਂ ਅਕਾਲੀ ਦਲ ਦੇ ਜਿਹੜੀਆਂ ਹੋਰ ਅਲੱਗ-ਅਲੱਗ ਕਿਸਮ ਦੇ ਅਕਾਲੀ ਦਲ ਆ ਉਹ ਧਰਮ ਨੂੰ ਵਰਤ ਰਹੇ ਆ, ਤੁਸੀਂ ਉੱਥੇ ਬੈਠੇ ਕਿਉਂ ਇਹ ਧਰਮ ਦਾ ਮਸਲਾ ਛੇੜ ਰਹੇ ਸੀ ਅਸੈਂਬਲੀ ਦੇ ਵਿੱਚ, ਜਿਹੜਾ ਕਿ ਇੱਕ ਸੈਕੂਲਰ ਸੰਵਿਧਾਨਿਕ ਸੰਸਥਾਨ ਹੈਗਾ ਜਿੱਥੇ ਧਰਮ ਦੀ ਉਸ ਤਰੀਕੇ ਨਾਲ, ਕਿਸੇ ਦੇ ਧਰਮ ਦੀ ਤੁਹਾਨੂੰ ਉਸ ਤਰੀਕੇ ਨਾਲ ਚਰਚਾ ਕਰਨ ਦੀ ਲੋੜ ਨਹੀਂ ਕਿ ਉਹਨਾਂ ਦੀਆਂ ਇਲੈਕਸ਼ਨਾਂ ਠੀਕ ਹੋਈਆਂ ਜਾਂ ਅਕਾਲ ਤਖਤ ਦੇ ਜਥੇਦਾਰ ਗਲਤ ਲੱਗੇ ਜਾਂ ਠੀਕ ਲੱਗੇ ਜਾਂ ਗਲਤ ਹਟਾਏ ਜਾਂ ਠੀਕ ਹਟਾਏ। ਤੁਸੀਂ ਪੋਲਿਟਿਕਸ ਨਹੀਂ ਸੀ ਕਰ ਰਹੇ।
ਇਸ ਲਈ ਇਹ ਭਗਵੰਤ ਮਾਨ ਹੁਣਾਂ ਨੂੰ ਦੇਖੋ ਥੋੜਾ ਚਿਰ ਰਹਿ ਗਿਆ, ਕੰਮ ਵੱਲ ਧਿਆਨ ਦੇਣ, ਉਹ ਜਿਹੜੀ ਸ਼ੋਸ਼ੇਬਾਜ਼ੀ ਆ ਉਹਦੇ ਚੋਂ ਬਾਹਰ ਆਉਣ ਔਰ ਸੋਚ ਸਮਝ ਕੇ ਨਾਪ ਤੋਲ ਕੇ ਬਿਆਨ ਦੇਣ, ਖਾਸ ਕਰਕੇ ਜਦੋਂ ਤੁਸੀਂ ਬਾਈ ਇਲੈਕਸ਼ਨ ਚ ਉਤਰ ਰਹੇ ਆ। ਮੈਨੂੰ ਤਾਂ ਲੱਗਦਾ ਕਿ ਭਾਵੇਂ ਕਿ ਸਰਕਾਰ ਦਾ ਬੜਾ ਵਚਕਾ ਹੁੰਦਾ, ਸਰਕਾਰ ਦਾ ਬੜਾ ਦਬਦਬਾ ਹੁੰਦਾ, ਬਹੁਤੀ ਵਾਰੀ ਕੀ ਹੁੰਦਾ ਆ, ਯਾਨੀ ਜ਼ਿਆਦਾ ਚਾਂਸ 80-90% ਚਾਂਸ ਇਹੋ ਹੁੰਦੇ ਆ ਕਿ ਜਿਹਦੀ ਸਰਕਾਰ ਆ ਉਹ ਬਾਈ ਇਲੈਕਸ਼ਨ ਜਿੱਤ ਜਾਂਦੀ ਆ। ਪਰ ਵੋਟਾਂ ਦਾ ਜ਼ਰੂਰ ਤੁਸੀਂ ਫਰਕ ਆਪਣੇ ਤੌਰ ਤੇ ਦੇਖ ਲਓਗੇ ਜੇ ਜਿੱਤ ਵੀ ਗਏ ਕਿ ਲੋਕ ਕਿੰਨੇ ਕੁ ਇਹਨਾਂ ਨੇ ਜਿਹੜੇ ਆ ਇਸ ਵੇਲੇ ਗਲੇ ਲਾਉਣ ਲਈ ਤਿਆਰ ਬੈਠੇ ਆ। ਇਸ ਗੱਲ ਦਾ ਇਲੈਕਸ਼ਨਾਂ ਆ 23 ਤਰੀਕ ਨੂੰ ਰਿਜ਼ਲਟ ਬਾਹਰ ਆ ਜਾਣੇ ਆ, 19 ਤਰੀਕ ਨੂੰ ਚੋਣਾਂ ਹੋ ਜਾਣੀਆਂ, ਉਹ ਸਾਰੇ ਦਾ ਸਾਰਾ ਇਹਨਾਂ ਦੇ ਸਾਹਮਣੇ ਇਹਨਾਂ ਦੀ ਕਾਰਗੁਜ਼ਾਰੀ ਦਾ ਲੇਖਾ ਜੋਖਾ ਆ ਜਾਊਗਾ।
ਬਿਲਕੁਲ, ਤੁਸੀਂ ਸਰ ਜਿਮਨੀ ਚੋਣ ਦੀ ਗੱਲ ਕੀਤੀ, ਚਲੋ ਆਪਾਂ ਉਸ ਪਾਸੇ ਵੀ ਥੋੜਾ ਚਲੇ ਜਾਂਦੇ ਹਾਂ ਕਿਉਂਕਿ ਮਾਹੌਲ ਪੰਜਾਬ ਦੇ ਵਿੱਚ ਚੋਣਾਂ ਦਾ ਬਣਿਆ ਹੈ। ਜਿਮਨੀ ਚੋਣ ਲੁਧਿਆਣਾ, ਕੱਲ ਕਾਂਗਰਸ ਵੱਲੋਂ ਆਪਣੇ ਪਰ ਤੋਲੇ ਗਏ ਨੇ, ਅਕਾਲੀ ਦਲ ਵੱਲੋਂ ਪਰ ਤੋਲੇ ਗਏ ਨੇ, ਉਹਨਾਂ ਵੱਲੋਂ ਨੋਮੀਨੇਸ਼ਨ ਭਰੇ ਗਏ ਨੇ ਤੇ ਸਮੁੱਚੀ ਸੀਨੀਅਰ ਲੀਡਰਸ਼ਿਪ, ਜੇ ਅਕਾਲੀ ਦਲ ਦੀ ਗੱਲ ਕਰੀਏ ਪ੍ਰਧਾਨ ਸਾਹਿਬ ਨੂੰ ਛੱਡ ਕੇ ਤਕਰੀਬਨ ਸਾਰੇ ਲੀਡਰ ਉੱਥੇ ਸੀ, ਤੇ ਇੱਧਰ ਕਾਂਗਰਸ ਦੀ ਗੱਲ ਕਰੀਏ ਤਾਂ ਇੱਕ ਹਾਸ਼ੀਏ ਦੇ ਵਿੱਚ ਕੱਲ ਕਾਂਗਰਸ ਸਮੇਤ ਪ੍ਰਧਾਨ ਸਾਹਿਬ, ਭਾਵੇਂ ਪਿਛਲੇ ਦਿਨਾਂ ਵਿੱਚ ਚਰਚਾਵਾਂ ਕੁਝ ਹੋਰ ਚੱਲ ਰਹੀਆਂ ਸੀ ਵੀ ਕਾਂਗਰਸ ਕਿੰਡੀ ਪੁੰਡੀ ਹੈ, ਲੇਕਿਨ ਕੱਲ ਇੱਕ ਫਰੇਮ ਦੇ ਵਿੱਚ ਕਾਂਗਰਸ ਦਿਖਾਈ ਦਿੱਤੀ ਹੈਗੀ। ਸੋ ਉਹਨਾਂ ਨੇ ਆਪਣੀਆਂ ਤਿਆਰੀਆਂ ਦਿਖਾ ਦਿੱਤੀਆਂ ਨੇਗੀਆਂ, ਖਾਸ ਤੌਰ ਤੇ ਆਮ ਆਦਮੀ ਪਾਰਟੀ ਨੂੰ। ਅੱਜ ਆਮ ਆਦਮੀ ਪਾਰਟੀ ਵੱਲੋਂ ਵੀ ਨੋਮੀਨੇਸ਼ਨ ਹੈਗਾ ਸੰਜੀਵ ਅਰੋੜਾ ਜੀ ਦਾ, ਤੇ ਉਹ ਵੀ ਕਹਿ ਰਹੇ ਨੇ ਕਿ ਸਖਤੀ ਪ੍ਰਦਰਸ਼ਨ ਹੋਏਗਾ। ਜਿਸ ਤਰੀਕੇ ਨਾਲ ਤੁਸੀਂ ਕਿਹਾ ਵੀ ਲੋਕ ਪਾਰਟੀ ਦੇ ਕਿੰਨਾ ਕੁ ਪਿਆਰ ਕਰਦੇ ਨੇ, ਇਹ ਅੱਜ ਕਲੀਅਰ ਹੋ ਜਾਏਗਾ। ਭਾਵੇਂ ਸ਼ਕਤੀ ਪ੍ਰਦਰਸ਼ਨ ਦੇ ਲਈ ਲੁਧਿਆਣਾ ਤੋਂ ਬਾਹਰੀ ਲੋਕ ਜ਼ਿਆਦਾ ਹੋਣਗੇ, ਪਰ ਕਿਵੇਂ ਦੇਖ ਰਹੇ ਹੋ ਅਸਲ ਹਕੀਕਤ ਕੀ ਹੈਗੀ ਇਲੈਕਸ਼ਨ ਦੀ, ਕਿਸ ਪਾਸੇ ਵੱਲ ਝੁਕਦੀ ਨਜ਼ਰ ਆ ਰਹੀ ਹੈ ਹੁਣ ਤੱਕ ਦਾ? ਜੇ ਆਪਾਂ ਸਿਨੈਰੀਓ ਦੇਖੀਏ, ਤਿੰਨਾਂ ਆਪਾਂ ਪਾਰਟੀ ਦੀ ਗੱਲ ਕਰੀਏ, ਕਿਉਂਕਿ ਚੌਥੀ ਪਾਰਟੀ ਬੀਜੇਪੀ ਅਜੇ ਇਸ ਰੇਸ ਨੂੰ ਸ਼ੁਰੂ ਵੀ ਨਹੀਂ ਕਰ ਸਕੀ ਕਿਉਂਕਿ ਉਹਨਾਂ ਵੱਲੋਂ ਉਮੀਦਵਾਰ ਵੀ ਨਹੀਂ ਐਲਾਨਿਆ ਗਿਆ। ਕਿਵੇਂ ਦੇਖ ਰਹੇ ਹੋ ਜ਼ਮੀਨੀ ਹਕੀਕਤ ਕੀ ਹੈ ਇਲੈਕਸ਼ਨ ਦੀ?
ਇਹ ਦੇਖੋ, ਇੱਕ ਤੇ ਬੀਜੇਪੀ ਵਾਲੀ ਵੀ ਇਹ ਵੀ ਗੱਲ ਹੈਰਾਨੀ ਦੀ ਹੋ ਸਕਦਾ ਉਹ ਵੀ ਇਸ ਗੱਲ ਤੇ ਹੀ ਖੜੇ ਹੋਣ ਕਿ ਦੇਖੋ ਜਿੱਤਣ ਦੇ ਤੇ ਕੋਈ ਚਾਂਸ ਬਹੁਤੇ ਨਹੀਂ ਹੁੰਦੇ ਬਾਈ ਇਲੈਕਸ਼ਨ ਤੇ, ਕਾਹਨੂੰ ਐਵੇਂ ਆਪਣੀ ਐਨਰਜੀ ਲਵਾਉਣੀ ਆ, ਤੁਸੀਂ 27 ਦੀ ਤਿਆਰੀ ਕਰੋ। ਇਸ ਕਿਸਮ ਦਾ ਉਹਨਾਂ ਦੇ ਮਨ 'ਚ ਵੀ ਹੋ ਸਕਦਾ। ਇਸੇ ਤਰੀਕੇ ਨਾਲ ਕਿਉਂਕਿ ਅਰਬਨ ਸੀਟ ਹੈਗੀ ਹੈ, ਅਕਾਲੀ ਦਲ ਨੂੰ ਵੀ ਤੁਸੀਂ ਜੇ ਕੋਈ ਹਾਲਾਤਾਂ ਦੇ ਅੰਦਰ ਬੰਦਾ ਕਿਹੜੇ ਵੇਲੇ ਕੀ ਕਰਿਸ਼ਮਾ ਹੋਣਾ ਉਹ ਤੇ ਨਹੀਂ ਕਿਹਾ ਜਾ ਸਕਦਾ, ਪਰ ਜੇ ਤੁਸੀਂ ਪੁਰਾਣੇ ਅੰਕੜੇ ਲਓ ਤੇ ਅਕਾਲੀ ਦਲ ਵੀ ਉਸ ਕਿਸਮ ਨਾਲ ਮੈਦਾਨ ਦੇ ਵਿੱਚ ਨਹੀਂ ਹੈ ਕਿ ਉਹ ਜਿੱਤਣ ਦੇ ਸ਼ੁਰੂਆਤੀ ਦੌਰ ਦੇ ਵਿੱਚ ਹੀ ਜਿੱਤਣ ਦੇ ਤੌਰ ਤੇ ਚੱਲੇ ਹੋਣ, ਕਿਉਂਕਿ ਜਿਹੜੀ bharat bhushan ashu ਕਾਂਗਰਸ ਦਾ ਉਹ ਇੱਕ ਇਲਾਕਾ, ਉੱਥੇ ਉਹ ਜਿੱਤੇ ਹੋਏ ਆ, ਉਹਨਾਂ ਦੀ ਉਹ ਸੀਟ ਵੀ ਬਣਦੀ ਆ। ਤੇ ਦੂਜੇ ਪਾਸੇ ਜਿਹੜਾ ਉਹਨਾਂ ਦੇ ਪ੍ਰਧਾਨ ਆ, ਉਹਨਾਂ ਨੇ ਵੀ ਪਾਰਲੀਮੈਂਟ ਦੀ ਸੀਟ ਉਸੇ ਲੁਧਿਆਣੇ ਸੀਟ ਤੋਂ ਜਿੱਤੇ ਆ, ਉਹ ਵੀ ਮਤਲਬ ਉਹਨਾਂ ਨੂੰ ਵੀ ਤੇ ਇੱਕ ਆਪਸ ਵਿੱਚ ਸਾਂਝ ਮੀਂਝ ਹੋਊਗੀ। ਉਹ ਚਲੋ ਉੱਪਰੋਂ ਸਾਰੀਆਂ ਪਾਰਟੀਆਂ ਦਾ ਲੱਗਦਾ ਉਹਨਾਂ ਦੇ ਆਪਸ ਵਿੱਚ ਧੜੇਬੰਦੀ ਬੜੀ ਜ਼ਬਰਦਸਤ ਹੈਗੀ ਆ, ਉਹ ਜਿਸ ਤਰੀਕੇ ਨਾਲ ਊਠਾਂ ਦਾ ਵੈਰ ਹੁੰਦਾ ਉਹੋ ਜਿਹਾ ਹੈਗੀ ਆ, ਪਰ ਉਹਦੇ ਬਾਵਜੂਦ ਜਦੋਂ ਉੱਪਰੋਂ ਘੁਰਕੀ ਪੈਂਦੀ, ਦਬਕਾ ਪੈਂਦਾ, ਫਿਰ ਆਪੇ ਇਕੱਠੇ ਹੋ ਜਾਂਦੇ ਆ। ਇਹ ਹਮੇਸ਼ਾ ਹੀ ਕਾਂਗਰਸ ਦਾ ਤੇ ਇਹੀ ਰਿਹਾ। ਹੁਣ ਇਹ ਸ਼ਕਤੀ ਪ੍ਰਦਰਸ਼ਨ ਜਿਨ੍ਹਾਂ ਨੂੰ ਨਾਲ ਲੈ ਲੈ ਕੇ ਕਰਦੇ, ਜਿਹੜੇ ਤਿਹਾੜ ਜੇਲ੍ਹ ਚੋਂ ਛੱਡੇ ਹੋਏ ਆ, ਇਹ ਲੋਕਾਂ ਨੂੰ ਕਹਿੰਦੇ ਆ ਨਾ ਕਿਸਾਨ ਲੀਡਰਾਂ ਨੂੰ ਆ ਜਿਹੜੇ ਕਹਿ ਰਹੇ ਆ ਕਿ ਇਹ ਇਹਨਾਂ ਨੇ ਜੀ ਪੈਸੇ ਬਣਾ ਰਹੇ ਆ ਜਾਂ ਉਹ ਪੈਸੇ ਇਕੱਠੇ ਕਰ ਰਹੇ, ਇਹਨਾਂ ਦਾ ਤਾਂ ਕੰਮ ਹੋਰ ਨਹੀਂ ਹੈ। ਉਹ ਜਿਹੜੇ ਪੈਸੇ ਬਣਾ ਰਹੇ ਸੀ ਜ਼ਮੀਨਾਂ ਦਾ 24,000 ਏਕੜ ਦਾ ਪੈਸੇ ਬਣਾਉਣ ਲਈ ਸਕੀਮਾਂ ਆਈਆਂ, ਲੈਂਡ ਪੂਲਿੰਗ ਹੋ ਰਹੀ ਹੈ, ਲੈਂਡ ਪੂਲਿੰਗ ਨਹੀਂ ਹੋ ਰਹੀ ਹੈ, ਪੰਜਾਬ ਉਜਾੜਨ ਦੀ ਤਿਆਰੀ ਹੋ ਰਹੀ ਹੈ। ਇਹ ਜਿਹੜੀਆਂ ਸਾਰਾ ਕੁਝ ਓਵਰਆਲ ਹੈ, ਤੁਹਾਡੇ ਕੋਲ ਨਾਲ ਜਿਹੜੇ ਬੰਦੇ ਚੱਲੇ ਹੋਏ ਆ ਉਹ ਦਿੱਲੀੋਂ ਕਿਹੜੇ ਕੌਣ ਕੌਣ ਹੈ? ਸਿਸੋਦੀਆ ਜੇਲ੍ਹ ਚੋਂ ਆਇਆ, ਤੁਹਾਡਾ ਜੈਨ ਜਿਹੜਾ ਉਹ ਸਤਿੰਦਰ ਜੈਨ ਜੇਲ੍ਹ ਚੋਂ ਆਇਆ, 5 ਮਹੀਨੇ ਖੋਈਵਾਲ ਜਿਹੜਾ ਹੁਣ ਰੋਡ ਸ਼ੋਅ ਦੇ ਵਿੱਚ ਹੱਥ ਫਿਰਨਗੇ ਲੋਕਾਂ ਨੂੰ ਕਰਦੇ। ਇਹਨੇ ਇਹ ਕਿੰਨੀ ਸ਼ੋਭਾ ਦੇ ਰਿਹਾ, ਕਿੰਨੇ ਕਿਹੜੀ ਜੰਗ ਜਿੱਤ ਕੇ ਆਇਆ ਤੁਸੀਂ ਇਹਨਾਂ ਨੂੰ ਨਾਲ ਗੱਡੀਆਂ 'ਚ ਤੇ ਸਟੇਜਾਂ ਤੇ ਚੜਾਈ ਫਿਰਦੇ ਆ। ਸਾਡੇ ਲੀਡਰ ਆ, ਤੁਹਾਡੇ ਲੀਡਰ ਆ, ਤੇ ਉਹਨਾਂ ਨੂੰ ਲੁਕੋ ਕੇ ਰੱਖੋ ਜੇ ਪੰਜਾਬ 'ਚ ਵੋਟਾਂ ਲੈਣੀਆਂ ਤੇ। ਪੰਜਾਬੀ ਇਹੋ ਜਿਹੇ ਬੰਦਿਆਂ ਨੂੰ, ਬਾਹਰਲਿਆਂ ਨੂੰ ਬਿਲਕੁਲ ਕਿ ਤੁਹਾਡੇ ਦੇ ਉੱਤੇ ਆ ਕੇ ਭਾਰੀ ਹੋਣ, ਤਾਂ ਚੇਅਰਮੈਨ ਆਪਣੇ ਲਾਉਣ ਬਾਹਰੋਂ ਆ ਕੇ ਹਰ ਜਿਹੜੀ ਚੰਗੀ ਤੋਂ ਚੰਗੀ ਪੋਸਟ। ਕਿੰਨੇ ਬੰਦੇ ਕੇਂਦਰ ਦੇ ਕਹਿਣ ਤੇ ਇੱਥੇ ਪੰਜਾਬ ਦੀ ਸਰਕਾਰ ਚੋਂ ਜਾ ਕੇ, ਜਦੋਂ ਨਵੀਂ ਸਰਕਾਰ ਆਊ ਆਪੇ ਪਤਾ ਲੱਗੂਗਾ ਨਾ ਕਿ ਬੰਦਿਆਂ ਨੂੰ, ਸੈਂਕੜੇ ਬੰਦਿਆਂ ਨੂੰ ਕਿੰਨੇ ਕਰੋੜਾਂ ਰੁਪਈਆ ਜਿਹੜਾ ਪੰਜਾਬ ਦੇ ਖਜ਼ਾਨੇ ਚੋਂ ਤੁਸੀਂ ਇੰਪਲਾਈ ਕਰਕੇ ਆਪਣੇ ਪੋਲੀਟੀਕਲ ਕਾਰਨਾਂ ਲਈ ਜਾਂ ਪੋਲੀਟੀਕਲ ਲਾਹੇ ਲਈ ਲੱਗੇ ਹੋਏ ਆ।
ਜੀ
ਇਹ ਜਿਹੜਾ ਸਾਰੀਆਂ ਚੀਜ਼ਾਂ ਦਾ ਨਿਤਾਰਾ ਅੱਜ ਹੋ ਜਾਊਗਾ। ਆਪਾਂ ਥੋੜਾ ਜਿਹਾ ਲਖਵਿੰਦਰ, ਆਪਾਂ ਨੂੰ ਇਹਦੇ ਪ੍ਰਤੀ ਤੇ ਬਹੁਤਾ ਐਵੇਂ ਕਿਆਸ ਰਾਈਆਂ ਲਾਉਣੀਆਂ, ਉਹ ਹੁੰਦਾ ਨਾ ਜਿਸ ਤਰ੍ਹਾਂ ਕਬੂਤਰ ਉਡਾਉਣਾ, ਉਹ ਕਬੂਤਰ ਅੱਗੇ ਲੰਘ ਗਿਆ, ਉਹ ਲੰਘ ਗਿਆ, ਚਲੋ ਉਂਝ ਲੋਕਾਂ ਨੂੰ ਸਵਾਦ ਹੁੰਦਾ ਆ, ਕਿਉਂਕਿ ਇੱਕ ਕਿਸਮ ਦਾ ਇਹ ਵੀ ਜਿਸ ਤਰ੍ਹਾਂ ਘੋੜਿਆਂ ਦੀ ਜੌਕੀ ਦਾ ਰੇਸ ਦਾ ਸਵਾਦ ਹੁੰਦਾ, ਇਹ ਵੀ ਇੱਕ ਸਵਾਦ ਹੁੰਦਾ ਵੀ ਕੌਣ ਜਿੱਤ ਗਿਆ, ਕੌਣ ਜਿੱਤ ਗਿਆ।
ਜੀ
ਹਾਲਾਂਕਿ ਜਿਹਨੇ ਵੀ ਜਿੱਤਿਆ ਕਰਨਾ ਤੇ ਉਹੀ ਕੁਝ ਹੁੰਦਾ ਜੋ ਪਹਿਲਾਂ ਹੁੰਦਾ, 19-21 ਦੇ ਫਰਕ ਦੇ ਨਾਲ। ਪਰ ਕਿਉਂਕਿ ਲੋਕ ਸਤਾਏ ਹੁੰਦੇ, ਉਹ ਆਪਣਾ ਬਦਲਾ ਲੈਣਾ ਚਾਹੁੰਦੇ ਹੁੰਦੇ, ਉਹ ਕਹਿੰਦੇ ਵੀ ਚਲੋ ਇਹ ਨਹੀਂ ਤੇ ਉਹੋ ਹੀ ਸਹੀ। ਹੁਣ ਇਹ ਦੇਖਣ ਵਾਲੀ ਗੱਲ ਹੋਊਗੀ ਕਿ ਜਿਸ ਕਿਸਮ ਨਾਲ ਹੌਲੀ ਹੌਲੀ ਹੋਰ 5-7 ਦਿਨਾਂ 'ਚ ਕਾਫੀ ਕੁਝ ਮਾਹੌਲ ਦਿਖ ਪੈਣਾ ਆ ਤੇ ਲੋਕਾਂ ਦਾ ਫੈਸਲਾ ਕਿੱਧਰ ਨੂੰ ਹੁੰਦਾ। ਇਸ ਗੱਲ ਦੇ ਬਾਵਜੂਦ ਕਿ ਸਰਕਾਰ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਹੈ ਤੇ ਉਹਨਾਂ ਦਾ ਕੁਦਰਤੀ ਆ ਪੱਲੜਾ ਭਾਰੀ ਹੋਣ ਦੇ ਕਾਰਨ ਤੇ ਬੜੇ ਸਾਫ਼ ਨਜ਼ਰ ਹੀ ਆ ਰਹੇ ਹੁੰਦੇ ਆ, ਉਹਦੇ ਬਾਵਜੂਦ ਵੀ ਲੋਕ ਕੀ ਫੈਸਲਾ ਦਿੰਦੇ, ਆਪਾਂ ਉਹਦੀ ਇੰਤਜ਼ਾਰ ਕਰੀਏ।
ਜੀ ਸਰ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਲਖਵਿੰਦਰ।
ਸੋ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਜੀ, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ। ਤੁਹਾਨੂੰ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।